ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਆਪ ਜੀ ਦੀ ਕਿਰਪਾ ਨਾਲ ਬੜੀ ਸੋਹਣੀ ਸਵੇਰ ਹੋਈ ਹੈ। ਬਾਬਾ ਦੀਪ ਸਿੰਘ ਜੀ, ਸਾਰਿਆਂ ਦੇ ਘਰ 'ਚ ਨਾ ਸੁੱਖ ਹੀ ਸੁੱਖ ਹੋਣ, ਕੋਈ ਵੀ ਇਨਸਾਨ ਇੱਥੇ ਦੁਖੀ ਨਾ ਰਵੇ। ਬਾਬਾ ਜੀ, ਬੜੀ ਦੁਨੀਆ ਐਸੀ ਹੈ ਜਿਹੜੇ ਆਪਣੇ ਦਿਲ ਦਾ ਹਾਲ ਕਿਸੇ ਅੱਗੇ ਨਹੀਂ ਬਿਆਨ ਕਰ ਸਕਦੇ, ਪਰ ਤੁਸੀਂ ਤਾਂ ਦਿਲਾਂ ਦੀਆਂ ਜਾਣਦੇ ਹੋ। ਉਹਨਾਂ ਦੇ ਮਨ 'ਚ ਐਸਾ ਸਕੂਨ ਪਹੁੰਚਾਉਣਾ, ਉਹਨਾਂ ਦੀ ਰੂਹ ਨੂੰ ਐਸੀ ਠੰਡ ਪਾਉਣਾ ਕਿ ਉਹਨਾਂ ਦੀ ਜ਼ਿੰਦਗੀ 'ਚ ਕੋਈ ਵੀ ਮੁਸ਼ਕਲ ਨਾ ਰਵੇ। ਬਾਬਾ ਦੀਪ ਸਿੰਘ ਜੀ, ਨਿਆਸਰਿਆਂ ਦੇ ਆਸਰੇ ਬਣਨਾ, ਜਿਨ੍ਹਾਂ ਦੇ ਘਰ ਰੋਟੀ ਨਹੀਂ ਉਹਨਾਂ ਦੇ ਘਰ ਰੋਟੀ ਪਹੁੰਚਾਉਣਾ। ਸੱਚੇ ਮਾਲਕ, ਕਿਸੇ ਨੂੰ ਵੀ ਭੁੱਖਾ ਨਾ ਸੌਣ ਦੇਣਾ। ਆਓ ਸਾਰੇ ਰਲ ਕੇ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰੀਏ ਕਿ ਬਾਬਾ ਜੀ ਸਾਰਿਆਂ ਦੇ ਘਰ 'ਚ ਖੁਸ਼ੀਆਂ ਲੈ ਕੇ ਜਾਣਾ, ਸਾਰਿਆਂ ਦੀ ਜ਼ਿੰਦਗੀ 'ਚੋਂ ਦੁੱਖ, ਦਰਦ, ਬਿਮਾਰੀਆਂ, ਕਸ਼ਟ, ਹਰ ਤਰ੍ਹਾਂ ਦੀ ਮੁਸ਼ਕਲਾਂ ਦੂਰ ਕਰਨਾ। ਬਾਬਾ ਜੀ, ਤੁਸੀਂ ਤਾਂ ਸਭ ਕੁਝ ਕਰ ਸਕਦੇ ਹੋ, ਤੁਸੀਂ ਆਪਣੇ ਭਗਤਾਂ ਦੀ ਬਾਂਹ ਕਦੇ ਨਹੀਂ ਛੱਡਦੇ। ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਵੇਰ ਦੀ ਅਰਦਾਸ ਬਾਬਾ ਦੀਪ ਸਿੰਘ ਜੀ ਅੱਗੇ ਜਾ ਕੇ ਕਰ ਦੋਗੇ ਨਾ, ਤੇ ਤੁਹਾਡੀ ਸਾਰੀ ਜ਼ਿੰਦਗੀ ਸੌਖੀ ਹੋ ਜਾਏਗੀ। ਧੰਨ ਧੰਨ ਬਾਬਾ ਦੀਪ ਸਿੰਘ ਜੀ।